ਗਰਮਿਤ ਸਾਰਚ 16 ਡਿਗਰੀ ਤੇ ਏਸੀ ਚ ਲਾਉਣ ਵਾਲੇ ਹੋ ਜਾਓ ਸਾਵਧਾਨ ਫਟ ਗਿਆ ਏਸੀ ਦਾ ਕੰਪਰੈਸ਼ਨ ਦੁਕਾਨ ਤੋਂ ਹੋਇਆ ਧੂਆ ਹੀ ਧੂਆ ਏਸੀ ਰਿਪੇਅਰ ਕਰਨ ਵਾਲੇ ਮਕੇਨਿਕ ਨੇ ਹੱਥ ਬੰਨ ਕੇ ਲੋਕਾਂ ਨੂੰ ਕੀਤੀ ਅਪੀਲ ਮਕੇਨਿਕ ਨੇ ਦੇਖਿਆ ਕਿ ਕੰਪਰੈਸ਼ਨ ਚ ਨਿਕਲ ਰਿਹਾ ਲਗਾਤਾਰ ਧੂਆ ਏਸੀ ਰਿਪੇਅਰਿੰਗ ਮਕੇਨਿਕ ਨੇ ਦੱਸਿਆ ਕਿਉਂ ਲੱਗਦੀ ਹੈ ਅੱਗ ਮੈਂ ਲੋਕਾਂ ਨੂੰ ਹੱਥ ਬੰਨ ਕੇ ਅਪੀਲ ਕਰਦਾ ਵੇ ਆਪਦੇ ਏਸੀ ਜ਼ਿਆਦਾਤਰ ਸਾਵੇਂ ਲੱਗ ਜਾਨਾ ਹਾਈ ਟੈਂਪਰੇਚਰ ਕਾਰਨ ਏਸ਼ੀਆ ਨੂੰ ਅੱਗ ਲੱਗ ਰਹੀ ਹੈ ਆ ਦੇਖੋ ਬਾਈ ਅੱਜੇ ਕੇਸ ਆਇਆ ਭਵਾਨੀਗੜ੍ਹ ਦਾ ਇਹ ਇਹਦੇ ਵਿੱਚ ਤੂੰ ਹਲੇ ਤੱਕ ਵੀ ਲੱਕੜ ਰਹਿਗਾ ਕੰਪਰੈਸਰ ਮੱਚ ਸਕਦਾ ਦੀਗਾ ਇਹਦਾ ਪਰ ਬਚਤ ਰਹੇਗੀ ਪਰ ਮੈਂ ਅਪੀਲ ਕਰਦਾ ਲੋਕਾਂ ਨੂੰ ਵੀ ਹਾਈ ਟੈਂਪਰੇਚਰ ਬਹੁਤ ਜ਼ਿਆਦਾ ਗਰਮੀ ਜ਼ਿਆਦਾ ਪੈ ਰਹੀ ਹੈ ਮੇਰੀ ਲੋਕਾਂ ਨੂੰ ਇਹੀ ਪੀਲ ਹੈ ਵੀ ਜਾਂ ਤਾਂ ਆਪਦੇ ਕੋਠਿਆਂ ਦੇ ਉੱਪਰ ਛੱਡ ਪਾ ਸਕਣ ਜਾਂ ਆਪਦੇ ਸਾਵੇਂ ਲੱਗਣ ਹਾਂਜੀ ਭਾਜੀ ਕੀ ਨਾਮ ਤੁਹਾਡਾ ਰਾਜ ਸਿੰਘਾ ਜੀ ਠੀਕ ਕਿੰਨਾ ਕੰਮ ਕਰ ਦੇਗਾ ਜੀ ਮੇਰਾ AC ਦਾ ਕੰਮ ਹੈ एयर कंडीशन ਦਾ ਠੀਕ ਹੈ ਭਾਜੀ ਆਪਾਂ ਜੀ ਕੀ ਘਟਨਾ ਹੋਈ ਹੈ ਜਿਹੜੀ ਆ ਕੰਪ੍ਰੈਸ਼ਰ ਫਟਣ ਦੀ ਗੱਲਬਾਤ ਹੈ ਸਾਹਮਣੇ ਇਹ ਘਟਨਾ ਹੋਈ ਹੈ ਹਾਈ ਟੈਂਪਰੇਚਰ ਦੀ ਦਿਨੋਂ ਦਿਨ ਆਪਣਾ ਜਿਹੜਾ ਗਰਮੀ ਦਾ ਟੈਂਪਰੇਚਰ ਬਹੁਤ ਜ਼ਿਆਦਾ ਵਧ ਪੁਰਿਆਗਾ ਉਹਦੇ ਕਾਰਨ ਇਹ ਓਵਰ ਹੀਟ ਹੋਣ ਕਾਰਨ ਕੰਪ੍ਰੈਸਰ ਨੂੰ ਅੱਗ ਲੱਗੀ ਸੀਗੀ ਠੀਕ ਹੈ ਤੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋ ਕਿਸੇ ਵਰਕਰ ਦਾ ਨਹੀਂ ਨਹੀਂ ਜਾਨੀ ਨੁਕਸਾਨ ਹੋਣ ਤੋਂ ਬਚ ਗਿਆ ਉਹਨਾਂ ਨੇ ਬੰਦ ਕਰਤੇ ਸੀ ਜੇ ਚੱਲਦੀ ਰਹਿੰਦਾ ਥੱਲੇ ਨਾਮ ਪਤਾ ਲੱਗਦਾ ਤਾਂ ਹੋ ਸਕਦਾ ਵੀ ਇਹ ਵੱਧ ਨੁਕਸਾਨ ਵੀ ਕਰ ਸਕਦਾ ਸੀਗਾ ਮੌਕੇ ਤੇ ਆ ਕੇ ਕੰਟਰੋਲ ਕੀਤਾ ਗਿਆ ਉਹਨਾਂ ਨੇ ਸਾਨੂੰ ਕੋਲ ਕੀਤੀ ਕਹਿੰਦੇ ਵੀ ਉੱਪਰੋਂ ਤੁਹਾ ਲਿਕੜ ਰੇ ਸੀ ਚਾਸੀਂ ਜਲਦੀ ਜਲਦੀ ਜਾ ਕੇ ਇਹਨੂੰ ਇਸੇ ਨੂੰ ਬੰਦ ਕਰਿਆ ਤੇ ਉਦੋਂ ਬਾਅਦ ਇੱਥੇ ਲੈ ਕੇ ਆਏ ਜੀ ਅਸੀਂ ਕਿਵੇਂ ਦੇ ਦੇ ਤੁਸੀਂ ਲੰਮੇ ਸਮੇਂ ਤੋਂ ਏਸੀ ਰਪਰੀ ਦਾ ਕੰਮ ਕਰਦੇ ਹੋ ਇਤਾਂ ਦੀ ਘਟਰਾਵਾ ਕਿਉਂ ਹੁੰਦੀ ਨੇ ਕੀ ਕੀ ਸਾਵਧਾਨੀਆਂ ਵਰਤਣੀਆਂ ਚਾਹੀਦੀ ਨੇ ਸਾਵਧਾਨੀ ਤਾਂ ਆਪਣ ਨੂੰ ਇਹ ਬਦਤਰੀਆਂ ਚਾਹੀਦੀ ਨੇ ਵੀ ਇੱਕ ਤਾਂ ਏਸੀ ਨੂੰ ਆਪਣੇ ਸਾਂ ਦੇ ਵਿੱਚ ਹਾਈ ਟੈਂਪਰੇਚਰ ਦਿਨੋ ਦਿਨ ਹਰ ਸਾਲ ਦੀ ਗਰਮੀ ਵੱਧਦੀ ਹੈਗੀ ਏਸੀ ਨੂੰ ਸਾਹ ਦੇ ਵਿੱਚ ਚਲਵਾਇਆ ਜਾਵੇ ਜਾਂ ਕੋਠੇ ਦੇ ਉੱਪਰ ਆਪਾਂ ਰੱਖ ਦਿਆਂਗੇ ਤਾਂ ਉੱਥੇ ਉਹਨਾਂ ਦੇ ਉੱਪਰ ਸੱਟ ਪਾਇਆ ਜਾਵੇ ਜੀ ਤੇ ਇੱਕ ਹੋਰ ਕੋਆਇਲ ਹੈ ਵੀ ਆਪਣੀ ਟਾਈਮ ਟੂ ਟਾਈਮ ਸਰਵਿਸ ਕਰਵਾਈ ਜਾਵੇ ਜਦੋਂ ਇਹ ਚੋਕ ਹੋ ਜਾਂਦੇ ਨੇ ਹਵਾ ਕ੍ਰੋਸਿੰਗ ਹੋਣ ਉਹ हट ਜਾਂਦੀ ਹੈ ਲੋਡ ਲੈਣ ਲੱਗਦੇ ਉਦੋਂ ਬਾਅਦ ਵੀ ਇਹ ਹਾਸੇ ਹੁੰਦੇ ਨੇਗੇ